ਸਭ ਹੇਠਾਂ ਹੌਰਸ ਸੋਹਣੇ, ਪਾਰਾਸਦ ਪਾਲੇ ਹੋਣੇ, ਪੁੰਜੇ ਮੋਰਾਂ ਵਾਂਗੂ ਮੋਣੇ, ਇੱਕ ਚੌੜੀ ਤੇ ਕੰਨ ਜੋੜਨ ਜੀ, ਜਦ ਨੱਚਦੇ ਗਰਦਨ ਮੋੜਨ ਜੀ।
ਗੁੰਦਮੇ ਵੱਖੀਆਂ ਢਿਲਕਣ, ਪਿੰਡਿਆਂ ਤੋਂ ਮੱਖੀਆਂ ਤਿਲਕਣ, ਤੇ ਸ਼ੀਸ਼ਿਆਂ ਵਾਂਗੂ ਝਲਕਣ, ਰਕੇ ਵਾਂਗ ਤਲੀ ਤੇ ਫੋੜਿਆਂ ਦੇ, ਸੁੰਬ ਕੜ ਕੜ ਖੜਕਣ ਘੋੜਿਆਂ ਦੇ, ਸੁੰਬ ਕੜ ਕੜ ਖੜਕਣ ਘੋੜਿਆਂ ਦੇ।
ਘੋੜਿਆਂ ਦੀ ਖਾਸੀਅਤ ਕੀ ਆ ਸਿੱਖ ਧਰਮ ਦੇ ਵਿੱਚ, ਜਿਹੜਾ ਮਹਾਰਾਜ ਨੇ ਘੋੜਿਆਂ ਨੂੰ ਇੰਨਾ ਜਿਹੜਾ ਨਾਲ ਰੱਖਿਆ ਤੇ ਜਾਨ ਭਾਈ ਤੱਕ ਕਿਹਾ ਜੀ?
ਬਾਈ ਜੀ, ਸਿੱਖ ਇਤਿਹਾਸ ਦੇ ਵਿੱਚੋਂ ਜੇ ਘੋੜੇ ਕੱਢ ਦਈਏ ਤਾਂ ਸਿੱਖ ਇਤਿਹਾਸ ਅਧੂਰਾ ਵਾ।
ਅਨੰਦਪੁਰ ਸਾਹਿਬ ਦਾ ਹੋਲਾ ਮਹੱਲਾ ਹੋਵੇ, ਨਗਾਰਿਆਂ ਤੇ ਚੋਟਾਂ ਲੱਗਦੀਆਂ ਹੋਣ, ਨਿਸ਼ਾਨ ਹੋਣ, ਨਰਸਿੰਘੇ ਵੱਜਦੇ ਹੋਣ, ਘੋੜ ਸਵਾਰੀਆਂ ਹੋਵੇ, ਸ਼ਸਤਰ ਵਿੱਦਿਆ ਹੋਵੇ ਤੇ ਫਿਰ ਕਵੀਸ਼ਰੀ ਤੇ ਢਾਡੀ ਵਾਰਾਂ ਨਾ ਹੋਣ, ਜੋਸ਼ ਨਾਲ ਇਤਿਹਾਸ ਨਾ ਪੜ੍ਹਿਆ ਜਾਵੇ, ਇਹ ਨਹੀਂ ਹੋ ਸਕਦਾ। ਸੋ ਇਹ ਆਪਣਾ ਵਡਮੁੱਲਾ ਵੱਖਰਾ ਇਤਿਹਾਸ ਹੈ, ਵਿਲੱਖਣ ਇਤਿਹਾਸ ਹੈ। ਤੁਹਾਡੇ ਨਾਲ ਪ੍ਰਿਤਪਾਲ ਸਿੰਘ ਬਰਗਾੜੀ ਹੋ ਰਹੀ ਹੈ, ਗੱਲਬਾਤ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਹੋਲਾ ਮਹੱਲਾ ਨਾਨਕਸ਼ਾਹੀ ਸੰਮਤ ਪੰਜ ਸੌ ਸਤਵੰਜਾ ਆ ਗਿਆ ਜੀ ਤੇ ਬੜੀ ਰੌਣਕ ਹੈ। ਮਹਾਰਾਜ ਦੇ ਸਮੇਂ ਕਿਸ ਤਰ੍ਹਾਂ ਦਾ ਇਹ ਦ੍ਰਿਸ਼ ਰਿਹਾ ਹੋਊਗਾ ਜਦੋਂ ਇਹ ਆਰੰਭਤਾ ਹੁੰਦੀ ਹੈ, ਅੱਜ ਅਸੀਂ ਕਿੱਥੇ ਖੜੇ ਹਾਂ, ਕੋਈ ਜ਼ਰੂਰ ਆਪਣੇ ਕਵਿਤਾ ਦੇ ਰੂਪ ਦੇ ਵਿੱਚ ਪੇਸ਼ ਜ਼ਰੂਰ ਕਰਿਓ।
ਸਭ ਤੋਂ ਪਹਿਲਾਂ ਸਾਰੀ ਸੰਗਤ ਨੂੰ ਦਾਸ ਦੇ ਜਥੇ ਵੱਲੋਂ ਜੀ ਸਮੂਹ ਹੀ ਗੁਰੂ ਪੰਥ ਖਾਲਸੇ ਨੂੰ ਹੋਲੇ ਮਹੱਲੇ ਦੀਆਂ ਲੱਖ ਲੱਖ ਮੁਬਾਰ ਮੁਬਾਰਕਾਂ ਜੀ। ਤੇ ਅੱਜ ਤੁਹਾਨੂੰ ਪਤਾ ਹੋਣਾ ਇੱਥੇ ਘੋੜ ਦੌੜ ਹੋਣ ਜਾ ਰਹੀ ਹੈ ਜੀ, ਤੇ ਆਪਾਂ ਘੋੜਿਆਂ ਦੇ ਉੱਤੇ ਥੋੜੀ ਜਿਹੀ ਇੱਕ ਰਚਨਾ ਬਾਬੂ ਰਜਬ ਅਲੀ ਖਾਨ ਸਾਹਿਬ ਜੀ ਦੀ ਲਿਖਤ ਪੇਸ਼ ਕਰਨ ਲੱਗੇ ਆ। ਸਭ ਹੇਠਾਂ ਹੌਰਸ ਸੋਹਣੇ, ਪਾਰਾਸਦ ਪਾਲੇ ਹੋਣੇ, ਪੂੰਜੇ ਮੋਰਾਂ ਵਾਂਗੂ ਮੋਣੇ, ਇੱਕ ਚੌੜੀ ਤੇ ਕੰਨ ਜੋੜਨ ਜੀ, ਜਦ ਨੱਚਦੇ ਗਰਦਨ ਮੋੜਨ ਜੀ।
ਪੱਟ ਗੁੰਦਮੇ ਵੱਖੀਆਂ ਢਿਲਕਣ, ਪਿੰਡਿਆਂ ਤੋਂ ਮੱਖੀਆਂ ਤਿਲਕਣ, ਤੇ ਸ਼ੀਸ਼ਿਆਂ ਵਾਂਗੂ ਝਲਕਣ, ਰਕੇ ਵਾਂਗ ਤਲੀ ਤੇ ਫੋੜਿਆਂ ਦੇ, ਸੁੰਬ ਕੜ ਕੜ ਖੜਕਣ ਘੋੜਿਆਂ ਦੇ, ਸੁੰਬ ਕੜ ਕੜ ਖੜਕਣ ਘੋੜਿਆਂ ਦੇ।
ਸਭ ਹੇਠਾਂ ਹੌਰਸ ਸੋਹਣੇ, ਪਾਰਾਸ ਦਪਾਲੇ ਹੋਣੇ, ਪੂੰਝੇ ਮੋਰਾਂ ਵਾਂਗੂ ਮੋਣੇ, ਇੱਕ ਚੌੜੀ ਤੇ ਕੰਨ ਜੋੜਨ ਜੀ, ਜਦ ਨੱਚਦੇ ਗਰਦਨ ਮੋੜਨ ਜੀ।
ਪੱਟ ਗੁੰਦਮੇ ਵੱਖੀਆਂ ਢਿਲਕਣ, ਪਿੰਡਿਆਂ ਤੋਂ ਮੱਖੀਆਂ ਤਿਲਕਣ, ਤੇ ਸ਼ੀਸ਼ਿਆਂ ਵਾਂਗੂ ਝਲਕਣ, ਰਕੇ ਵਾਂਗ ਤਲੀ ਤੇ ਫੋੜਿਆਂ ਦੇ, ਸੁੰਬ ਕੜ ਕੜ ਖੜਕਣ ਘੋੜਿਆਂ ਦੇ, ਸੁੰਬ ਕੜ ਕੜ ਖੜਕਣ ਘੋੜਿਆਂ ਦੇ।
ਰੰਗ ਚੀਨੇ ਨੁਕਰੇ ਸਬਜੇ ਜੀ, ਰੰਗ ਚੀਨੇ ਨੁਕਰੇ ਸਬਜੇ, ਗੁਲਦਾਰ ਕੰਡਿਆਲੇ ਚੱਬਦੇ, ਕਈ ਸੁਰਖ ਨਰੰਗ ਵਿੱਚ ਡੱਬਜੇ, ਵਿੱਚ ਪੈਂਦੇ ਜੌਰ ਸਰੀਰਾਂ ਦੇ, ਕੁੱਲ ਵਧੀਆ ਕੋਤਲ ਪੀਰਾਂ ਦੇ।
ਕਈ ਕੱਕੀਆਂ ਚੰਬੀਆਂ ਕੁੱਲੀਆਂ, ਮੂੰਹ ਖਾਖੀ ਗੁਲਾਬੀ ਬੁੱਲੀਆਂ, ਕਈ ਸੁਰਖੀ ਮੱਥੇ ਵਿੱਚ ਫੁੱਲੀਆਂ, ਰੰਗ ਕਾਲੇ ਅਬਲਖ ਥੋੜਿਆਂ ਦੇ, ਸੁੰਬ ਕੜ ਕੜ ਖੜਕਣ ਘੋੜਿਆਂ ਦੇ, ਸੁੰਬ ਕੜ ਕੜ ਖੜਕਣ ਘੋੜਿਆਂ ਦੇ।
ਤੰਗ ਕਸ ਕਸ ਕਰੜੇ ਕਰ ਗਏ ਜੀ, ਤੰਗ ਕਸ ਕਸ ਕਰੜੇ ਕਰ ਗਏ, ਉੱਤੇ ਸ਼ਬਜ ਪਲਾਨਾ ਧਰ ਗਏ, ਪਬ ਬਰਕਤ ਨਾਚੇ ਵਰਗੇ, ਪਰ ਠੁੰਮ ਠੁੰਮ ਤਰਦੇ ਧਰਤੀ ਤੇ, ਉੱਡਦੇ ਕਰੜਾਈ ਕਰਤੀ ਤੇ।
ਤਾਰੂ ਵਧੀਆ ਨਮਦੇ ਵਾਲੇ, ਪਏ ਢਲੇ ਰਕਾਬ ਬਟਾਲੇ, ਰੁੱਖ ਭੌਂਦੇ ਦਿਸਨ ਉਦਾਲੇ, ਜੋ ਇੱਕਦਮ ਸ਼ਰਪਟ ਛੋੜਿਆਂ ਦੇ, ਸੁੰਬ ਕੜ ਕੜ ਖੜਕਣ ਘੋੜਿਆਂ ਦੇ, ਸੁੰਬ ਕੜ ਕੜ ਖੜਕਣ ਘੋੜਿਆਂ ਦੇ।
ਰਵੀ ਅਟਕ ਚਨਾ ਤੋਂ ਲਿਆਂਦੇ ਜੀ, ਰਵੀ ਅਟਕ ਚਨਾ ਚੋਂ ਲਿਆਂਦੇ, ਝੱਗ ਮੂੰਹ ਨੂੰ ਖਵੀਆਂ ਖਾਂਦੇ, ਕਾਲੇ ਖਾਣ ਵਰੀ ਰਲ ਜਾਂਦੇ, ਨੇਰੀ ਚੜ ਗਈ ਤੇਜ ਬਰੋਲਿਆਂ ਦੀ, ਹੋਰ ਉੱਡਣੀ ਉੱਡਣ ਖਟੋਲਿਆਂ ਦੀ।
ਕੱਢ ਨਵੀਆਂ ਨਵੀਆਂ ਚਾਲਾਂ ਜੀ, ਕੱਢ ਨਵੀਆਂ ਨਵੀਆਂ ਚਾਲਾਂ, ਕਦੇ ਤੁਰਦੇ ਗਾਮ ਰੁਹਾਲਾ, ਜਬ ਭੱਜਦੇ ਕਰਨ ਕਮਾਲਾਂ, ਟੱਪ ਜਾਂਦੇ ਉੱਪਰੋਂ ਤੋੜਿਆਂ ਦੇ, ਸੁੰਬ ਕੜ ਕੜ ਖੜਕਣ ਘੋੜਿਆਂ ਦੇ, ਸੁੰਬ ਕੜ ਕੜ ਖੜਕਣ ਘੋੜਿਆਂ ਦੇ।
ਖਿੱਚੇ ਸਾਣ ਚੜਾ ਕੇ ਤੇਗੇ, ਜਾ ਗਿਣਤੀ ਦੇ ਮਲ ਡੇਗੇ, ਰਤ ਸੰਗਣੀ ਚੜ ਗਏ ਸੇਗੇ, ਜਨ ਦਿੰਦੇ ਫਿਰਦੇ ਹੇਲੀ ਐ, ਇੱਕਦਮ ਲਿਆਤੀ ਪਟਮੇਲੀ ਐ।
ਫੁੱਲੇ ਵੱਢ ਖਾਣਿਓ ਗੁਰਗੋ, ਬਾਬੂ ਪਲ ਵਿੱਚ ਪਾਤੀ ਖੁਰਗੋ, ਸਤ ਰਹਿਮਤ ਲੈਕ ਬਜ਼ੁਰਗੋ, ਢੇਰ ਲਾਤੇ ਗਾਟ ਮਰੋੜਿਆਂ ਦੇ, ਸੁੰਬ ਕੜ ਕੜ ਖੜਕਣ ਘੋੜਿਆਂ ਦੇ, ਸੁੰਬ ਕੜ ਕੜ ਖੜਕਣ ਕੜ ਕੜ ਖੜਕਣ ਘੋੜਿਆਂ ਦੇ।
ਵਾਹ ਜੀ ਵਾਹ। ਤੇ ਥੋੜੀ ਦੇਰ ਤੱਕ ਇਹ ਸਾਰਾ ਕੁਝ ਹੋਣ ਵੀ ਵਾਲਾ ਹੈ। ਤੇ ਘੋੜਿਆਂ ਦੀ ਖਾਸੀਅਤ ਕੀ ਆ ਸਿੱਖ ਧਰਮ ਦੇ ਵਿੱਚ, ਜਿਹੜਾ ਮਹਾਰਾਜ ਨੇ ਘੋੜਿਆਂ ਨੂੰ ਇੰਨਾ ਜਿਹੜਾ ਨਾਲ ਰੱਖਿਆ ਤੇ ਜਾਨ ਭਾਈ ਤੱਕ ਕਿਹਾ ਜੀ?
ਬਾਈ ਜੀ, ਸਿੱਖ ਇਤਿਹਾਸ ਦੇ ਵਿੱਚੋਂ ਜੇ ਘੋੜੇ ਕੱਢ ਦਈਏ ਤਾਂ ਸਿੱਖ ਇਤਿਹਾਸ ਅਧੂਰਾ ਵਾ। ਸਿੱਖ ਇਤਿਹਾਸ ਘੋੜਿਆਂ ਤੋਂ ਬਿਨਾਂ ਸੰਪੂਰਨ ਨਹੀਂ ਹੋ ਸਕਦਾ। ਬਸ ਆਹੀ ਖਾਸੀਅਤ ਆ ਘੋੜਿਆਂ ਦੇ ਜੀ।
ਤੇ ਤੁਸੀਂ, ਮੈਂ ਆਹ ਖਾਸ ਗੱਲ ਬੜੀ ਰਹਿ ਗਈ, ਤੁਸੀਂ ਇਹ ਕਿੱਥੋਂ ਚੱਕ ਲਿਆ ਲੱਕੜ ਦਾ ਹੀ ਸ਼ਸਤਰ? ਕੋਈ ਵੀ ਚੀਜ਼ ਬਣ ਜਾਂਦੀ ਆ ਜਾਂ ਸ਼ਸਤਰ ਹੀ ਸ਼ਸਤਰ ਹੁੰਦਾ?
ਖਾਲਸਾ ਤਾਂ ਉਹੀ ਹੈ ਜੀ ਜਿਹੜਾ ਤੁਰਿਆ ਜਾਂਦਾ ਸ਼ਾਸਤਰ ਪ੍ਰਗਟ ਕਰਦੇ। ਹਰ ਇੱਕ ਚੀਜ਼ ਇੱਥੇ ਧਰਤੀ ਤੇ ਹਰ ਇੱਕ ਚੀਜ਼ ਸ਼ਾਸਤਰ ਹੀ ਆ, ਜਿਹੜੀ ਮੌਕੇ ਤੇ ਕੰਮ ਆ ਜੀ ਸ਼ਾਸਤਰ ਹੀ ਆ ਖਾਲਸੇ ਦਾ ਜੀ।
ਸੋ ਬਿਲਕੁਲ, ਸੋ ਸੁਨੇਹਾ ਕੋਈ ਨੌਜਵਾਨੀ ਨੂੰ, ਆਪਣੇ ਭਰਾਵਾਂ ਨੂੰ ਜਿਹੜੇ ਅੱਜ ਸਿੱਖੀ ਰੂਪ ਦੇ ਵਿੱਚ ਵੀ ਹੈਗੇ ਜਾਂ ਭੁੱਲੇ ਭਟਕੇ ਆ?
ਸੁਨੇਹਾ ਤਾਂ ਗੁਰੂ ਕਲਗੀਧਰ ਪਾਤਸ਼ਾਹ ਦੇ ਕੇ ਗਏ ਆ ਜੀ, ਹਮ ਰਾਖਤ ਪਾਤਸ਼ਾਹੀ ਦਾਵਾ ਜਾ ਇਤ ਕੋ ਜਾ ਅਗਲੋ ਪਾਵਾ। ਇਸ ਤੋਂ ਬਾਅਦ ਆਪਾਂ ਕੀ ਸੁਨੇਹਾ ਦੇ ਸਕਦੇ ਹਾਂ ਜੀ? ਸਮਝਣਾ ਨਾ ਸਮਝਣਾ ਫਿਰ ਅੱਗੇ ਆਪਣੇ ਸਿਰ ਤੇ, ਤੇ ਆਪਾਂ ਕੋਸ਼ਿਸ਼ ਕਰੀਏ ਸਾਰੇ ਅਨੰਦਪੁਰ ਸਾਹਿਬ ਵੱਲ ਨੂੰ ਮੁੜੀਏ ਜੀ। ਵਾਹਿਗੁਰੂ ਜੀ ਕਾ ਖਾਲਸਾ।
ਗੱਜ ਕੇ ਜਗਾਰੇ ਗਜਾਵੇ, ਨਿਹਾਲ ਹੋ ਜਾਵੇ, ਕਲਗੀਧਰ ਪਾਤਸ਼ਾਹ ਜੀ ਦੇ ਚਰਨਾਂ ਨੂੰ ਭਾਵੇ, ਫਤਿਹ ਪਾਵੇ। ਸਤਿ ਸ੍ਰੀ ਅਕਾਲ।
ਸੋ ਬਿਲਕੁਲ ਹੋਲੇ ਮਹੱਲੇ ਤੋਂ ਸੁਨੇਹਾ ਇਹੀ ਆ ਜੋ ਅੱਜ ਤੋਂ ਕਈ ਸੌ ਸਾਲ ਪਹਿਲਾਂ ਦਸ਼ਮੇਸ਼ ਪਿਤਾ ਨੇ ਵੀ ਦਿੱਤਾ ਸੀ ਕਿ ਅਨੰਦਪੁਰ ਸਾਹਿਬ ਨੂੰ ਮੂੰਹ ਕਰ ਲਈਏ ਤੇ ਸੁੰਬ ਕੜਕਣ ਕੜਕਣ ਘੋੜਿਆਂ ਦੇ। ਕਵਿਤਾ ਜਿਹੜੀ ਹੈਗੀ ਆ ਪ੍ਰਿਤਪਾਲ ਸਿੰਘ ਬਰਗਾੜੀ ਹੋਰਾਂ ਨੇ ਸਰਵਣ ਕਰਾਈ ਹੈ। ਤੁਹਾਨੂੰ ਕਿਸ ਤਰ੍ਹਾਂ ਲੱਗੀ, ਆਪਣੀਆਂ ਟਿੱਪਣੀਆਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.
ਸਭ ਹੇਠਾਂ ਹੌਰਸ ਸੋਹਣੇ, ਬਾਰਾਸਦ ਪਾਲੇ ਹੋਣੇ, ਪੁੰਜੇ ਮੋਰਾਂ ਵਾਂਗੂ ਮੋਣੇ, ਇੱਕ ਚੌੜੀ ਤੇ ਕੰਨ ਜੋੜਨ ਜੀ, ਜਦ ਨੱਚਦੇ ਗਰਦਨ ਮੋੜਨ ਜੀ। ਤੇ ਗੁੰਦਮੇ ਵੱਖੀਆਂ ਢਿਲਕਣ, ਪਿੰਡਿਆਂ ਤੋਂ ਮੱਖੀਆਂ ਤਿਲਕਣ, ਤੇ ਸ਼ੀਸ਼ਿਆਂ ਵਾਂਗੂ ਝਲਕਣ, ਰਕੇ ਵਾਂਗ ਤਲੀ ਤੇ ਫੋੜਿਆਂ ਦੇ, ਸੁੰਬ ਕੜ ਕੜ ਖੜਕਣ ਘੋੜਿਆਂ ਦੇ, ਸੁੰਬ ਕੜ ਕੜ ਖੜਕਣ ਘੋੜਿਆਂ ਦੇ।
ਘੋੜਿਆਂ ਦੀ ਖਾਸੀਅਤ ਕੀ ਆ ਸਿੱਖ ਧਰਮ ਦੇ ਵਿੱਚ, ਜਿਹੜਾ ਮਹਾਰਾਜ ਨੇ ਘੋੜਿਆਂ ਨੂੰ ਇੰਨਾ ਜਿਹੜਾ ਨਾਲ ਰੱਖਿਆ ਤੇ ਜਾਨ ਭਾਈ ਤੱਕ ਕਿਹਾ ਜੀ?
ਬਾਈ ਜੀ, ਸਿੱਖ ਇਤਿਹਾਸ ਦੇ ਵਿੱਚੋਂ ਜੇ ਘੋੜੇ ਕੱਢ ਦਈਏ ਤਾਂ ਸਿੱਖ ਇਤਿਹਾਸ ਅਧੂਰਾ ਵਾ।